ਹਾਏ ਗਾਇਸ ਤੁਸੀਂ ਸਭ ਠੀਕ ਹੋ ਜਾ ਹੋ ਗਏ ਅਸੀਂ ਅੱਜ ਜਾ ਰਹੇ ਸਦਮੂਸਲ ਦੇ ਘਰ ਤੇ ਮੇਰਾ ਭਰਾ ਨਾਲ ਦੀਪਾ ਤੇ ਨਾਲ ਹਸਨ ਜੀ ਆ ਦੇਖੋ ਅਸੀਂ ਤਿਆਰ ਸ਼ਾਰ ਹੋ ਕੇ ਚੱਲੇ ਆ ਤਾਂ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਵੀਡੀਓ ਹੁਣ ਕਾਸੋ ਚੰਗਾ ਭਲਾ ਹੱਸਦਾ ਸੀ ਮੌਣ ਕਾਸ ਤੋਂ ਆ ਜਿਹੜੇ ਦਰਵਾਜੇ ਵਿੱਚ ਬੋਲ ਚੱਕੀ ਖੜੇ ਆ ਮੈਂ ਕਿਹ ਕੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ ਕੁਝ ਇੱਥੇ ਜਾਂਦੀ ਚਮਕਾਉਣਾ ਚਾਹੁੰਦੇ ਨੇ ਕੁਝ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ ਕੁਝ ਕੰਨਿਆ ਇੱਥੇ ਭੁੱਖੇ ਫੇਮਦੇ ਨਾ ਓਲੇ ਚੌਂਦੇ ਨੇ ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਐ ਦੱਬੀ ਨਾ ਤੂੰ ਦੁਨੀਆ ਸਵਾਦ ਲੈਂਦੀ ਐ ਨਾਲੇ ਕਿਹੜੇ ਰਸਤੇ ਤੇ ਤੂੰ ਤੁਰਿਆ ਪੁੱਤ ਵਾਣਾ ਪਹੁੰਚ ਕੇ ਤੂੰ ਮੁਸਲੇ ਦੇ ਸਮਾਦ ਦੇ ਤੇ ਤੁਹਾਨੂੰ ਦਿਖਾਉਨੇ ਅਗਲਾ ਵੀ ਜਾ ਵਿਚਾਰ ਝਟਕੇ ਜਣਾ ਖੜਾ ਦਿੰਦਾ ਏ ਵਿਚਾਰ ਉੱਠ ਕੇ ਇੰਜ ਲੱਗੇ ਰੱਬ ਜਿਵੇਂ ਹੱਥ ਖੜੇ ਕਰ ਗਿਆ ਪੜਾ ਜਦੋਂ ਸਵੇ ਆਖਬਾਰ ਉੱਠ ਕੇ ਚੁੱਪੜੇ ਉਹ ਪੁੱਤਰਾ ਨਹੀਂ ਪੇਦ ਖੋਲੀ ਦੇ ਲੀਡਰ ਨੇ ਇੱਥੇ ਹੱਕਦਾਰ ਗੋਲੀ ਦੇ ਉਹ ਜਿੰਨਾਂ ਦੇ ਜਵਾਕਾਂ ਨੇ ਨਾ ਜਾਣ ਤੇ ਸਟੀਵਿਆ ਰੱਖੇ ਆਪਣੇ ਫਿਰਦੇ ਉਹ ਮਾਂ ਬੋਲੀਏ ਔਹ ਝੂਠ ਨਹੀਂ ਉਹ ਇਥੋਂ ਦੇ ਫੈਕਟ ਏ ਵੀ ਨੇ ਚੋਰ ਬੰਦੇ ਉਰੋਂ ਦੇ ਸਮਾਜ ਸੇਵੀ ਨੇ ਸੱਚ ਵਾਲਾ ਬਾਣਾ ਪਾਜੋ ਲੋਕ ਲੁੱਟ ਤੇ ਸਜਾਈ ਨਾ ਮੀਟੀ ਮੇ ਮਿਲੂਗੀ ਕਿਤਕੰਟਰੋਵਰਸੀ ਕਰੇ ਤੇ ਮਿਲੂਗੀ ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਪੁੱਤ ਇਹ ਤੇ ਮਿਲੂਗੀ ਕਿਤਕੰਟਰੋਵਰਸੀ ਕਰੇ ਤੇ ਮਿਲੂਗੀ ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਪੁੱਤ ਆਹ ਲੋਕ ਵੱਟੇ ਮਾਰਦੇ ਆ ਪਦੇ ਰੁੱਖਾਂ ਤੇ ਮਿੰਟਾਂ ਵਿੱਚ ਪਹੁੰਚ ਜਾਂਦੇ ਮਾਵਾ ਕੋਖਾਂ ਤੇ ਕੌਣ ਚੁੱਤਾ ਦੱਲਾ ਕੰਜਰੇ ਐ ਕੌਣ ਇੱਥੇ ਸਰਟੀਫਿਕੇਟ ਦੇਣ ਫੇਸਬੁਕਾਂ ਤੇ ਵੀ ਟ੍ਰਿਪ ਭਰੌਣ ਦੇ ਕੇ ਆਟਾ ਇਹਨਾਂ ਨੂੰ ਪੁੱਟ ਲੈ ਕੇ ਬਾਹਰ ਦੇ ਜਪਾਟਾ ਇਹਨਾਂ ਨੂੰ ਪਤਾ ਨਹੀਂ ਜ਼ਮੀਰ ਉਹਦੋਂ ਕਿੱਥੇ ਹੁੰਦੀ ਐ ਸਾਲੇ ਬੋਨਦੇ ਨਹੀਂ ਚਰਮ ਦਾ ਕਾਟਾ ਇਹਨਾਂ ਨੂੰ ਦੇਖਦੇ ਨੂੰ ਦੇਣ ਲੋਕ ਤਾੜੀ ਰੱਖਦੇ ਹੋ ਕਰਨੇ ਕੀ ਗਾਲਾਂ ਇੱਥੇ ਦਾੜੀ ਰੱਖ ਕੇ ਹੋ ਤੇਰੀ ਅੱਤੇ ਉਹਦੀ ਮਾਂ ਚ ਫਰਕ ਐ ਕੀ ਅਕਲ ਇਹਨਾਂ ਨੂੰ ਥੋੜੀ ਲੈ ਕੇ ਮਿਲੂਗੀ ਕੰਟਰੋ ਵਰ ਸੀਕਰੇਟ ਮਿਲੂਗੀ ਧਰਮਾਂ ਦੇ ਨਾਮ ਤੇ ਡਵੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਪੁੱਤੇ ਹੇਟ ਮਿਲੂਗੀ ਤੋ ਹੁਣ ਤੱਕ ਅੱਗੇ ਤੇਰੇ ਤਮ ਕਰਕੇ ਇੱਥੇ ਫੋਟੋ ਨਹੀਂ ਖਚਾਉਂਦਾ ਕੋਈ ਚੰਮ ਕਰਕੇ ਕੌਣ ਕਿੰਨਾ ਰੱਬ ਚ ਯਕੀਨ ਰੱਖਦਾ ਲੋਕ ਕਰਦੇ ਐ ਜੱਜ ਉਹਦੇ ਕੰਮ ਕਰਕੇ ਤੂੰ ਝੋਕਿਆ ਜ਼ਰੂਰ ਹੋਇਆ ਕੋਡਾ ਤਾਂ ਨਹੀਂ ਪੱਗ ਤੇਰੇ ਸਿਰ ਤੇ ਤੂੰ ਰੋਡਾ ਤਾਂ ਨਹੀਂ ਇੰਨਾ ਟੱਕੇ ਦਰਾਂ ਨੂੰ ਸਾਡਾ ਵੀ ਐ ਪੰਥ ਕਲਾ ਥੋੜਾ ਤਾਂ ਨਹੀਂ ਆਓ ਕੰਦਿਆਂ ਸਿਆਤਾਂ ਨੂੰ ਦਿਓ ਕੱਢ ਦਿਓ ਹੁ ਕਿਸੇ ਨੂੰ ਤਾਂ ਗੁਰੂ ਘਰ ਜੋਗਾ ਛੱਡਿਓ ਹੁ ਕਿਸੇ ਬੱਚੇ ਸਿਰ ਨਹੀਂਓ ਕੇਸ ਲੱਭਣੇ ਨਹੀਂ ਤਾਂ ਤੁਮੂ ਚੇਤੀ ਐਸੀ ਡੇਟ ਮਿਲੂਗੀ ਨਿੱਤ ਕੰਟਰੋਵਰਸੀ ਕਰੇਟ ਮਿਲੂਗੀ ਧਰਮਾਂ ਦੇ ਨਾਮ ਤੇ ਡੇਟ ਬੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ মিডিਆ ਕਈ ਪਣ ਬੈਠੇ ਅੱਜ ਦੇ ਗਵਾਰ ਕਿ ਕੋਝ ਉਠ ਬੋਲਦੇ ਆ ਉਹ ਵੀ ਵਾਰ ਵਾਰ ਬੈਠ ਕੇ ਜਨਾਨੀਆਂ ਨਾ ਕਰਦੇ ਆ ਚੁਗਲੀਆਂ ਤੇ ਸ਼ੋਦਾ ਨਾਮ ਰੱਖਦੇ ਆ ਚੱਚ ਦਾ ਵਿਚਾਰ ਸ਼ਾਮ ਤੇ ਸਵੇਰੇ ਭਾਲਦੇ ਵਿਵਾਦ ਨੇ ਐਵੇਂ ਤੇਰੇ ਨਾਲ ਕਰਦੇ ਫਸਾਦ ਨੇ 24 ਘੰਟੇ ਨਾ ਏ ਨਿੰਦ ਤੇ ਪਰੌਣੇ ਹੂ ਨਾਲੇ ਉਹਦੇ ਕੱਲੇ ਕੱਲੇ ਗੀਤ ਯਾਦ ਨੇ ਭਾਮ ਔਖੀ ਹੋਈ ਏ ਗਰੌੜ ਤੇਰੇ ਤੇ ਬੋਲਦੇ ਨੇ ਐਵੇਂ ਸਾਲੇ ਲਾਉੜ ਤੇਰੇ ਤੇ ਪਰ ਇੱਕ ਗੱਲ ਰੱਖੀ ਮੇਰੀ ਯਾਦ ਪੁੱਤਰਾ ਆ ਬਾਪੂ ਤੇਰਾ ਬੜਾ ਨੇ ਵਾਹ ਮਪਾਲਿਆ ਉੱਠ ਪੁੱਤ ਝੋਟਿਆ ਓਏ ਮੂਸੇ ਵਾਲਿਆ ਜੇ ਐਵੇਂ ਰਹਿ ਗਿਆ ਕੀਤਾ ਵਿੱਚ ਸੱਚ ਬੋਲਦਾ ਆਉਣ ਵਾਲੀ ਪੀੜੀ ਐਜੂਕੇਟ ਮਿਲੂਗੀ ਨਿੱਤ ਕੰਟਰੋਵਰਸੀ ਕਰੇਟ ਮਿਲੂਗੀ ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ ਸੱਚ ਬੋਲੇਗਾ ਤਾਂ ਮਿਲੂ 295 ਜੇ ਕਰੇਗਾ ਕਰਕੇ ਪੁੱਤ ਹੇਟ ਮਿਲੂਗੀ

ਨੂਰ ਦਾ ਸਤਾਣੀਏ ਦਾ ਉਠੂਗਾ ਜਵਾਨੀ ਚ ਜੇ ਨਾ ਜਾ ਮਿੱਠੀਏ ਓ ਚੋਬਰ ਤੇਰੇ ਉੱਤੇ ਨੂਰ ਦਾ ਸਤਾਣੀਏ ਦਾ ਉਠੂਗਾ ਜਵਾਨੀ ਚ ਜੇ ਨਾ ਜਾ ਮਿੱਠੀਏ ਆਏ ਆਏ ਵਾਜ਼ੀ ਇਨ ਦਾ ਹੁੱਡ ਆ ਤੁਬਾ ਨਾਲ ਆਪਾਂ ਚੱਲੇ ਆਪਣੇ ਕਰੇ ਸਾਡੀ ਵੀਡੀਓ ਬੰਦ ਲਾਈਕ ਦਿਓ ਚੈਨਲ ਸਬਸਕ੍ਰਾਈਬ ਕਰੋ ਤੇ ਬਤਵਾ ਸ਼ੇਅਰ ਕਰੋ